ਅੱਜ ਤੁਸੀਂ ਪਹੁੰਚੇ ਹੋ, ਤੁਹਾਨੂੰ ਲੱਗਦਾ ਨਹੀਂ ਕਿ ਲੇਟ ਹੋ ਗਏ?
ਕਈ ਵਾਰੀ ਕੋਈ ਮਜਬੂਰੀਆਂ ਹੁੰਦੀਆਂ ਨੇ। ਜੇ ਸਾਰੀਆਂ ਦੇਸ਼ ਦੀਆਂ ਹੋਰ ਵੀ ਜਥੇਬੰਦੀਆਂ ਇਕੱਠੀਆਂ ਹੋ ਜਾਂਦੀਆਂ ਤਾਂ ਸਾਨੂੰ ਅੱਜ ਇੱਥੇ ਬੈਠਣਾ ਨਹੀਂ ਸੀ ਪੈਣਾ, ਹੋ ਸਕਦਾ ਅਸੀਂ ਦਿੱਲੀ ਦੀਆਂ ਬਰੂਹਾਂ ਤੇ ਪਹੁੰਚ ਜਾਂਦੇ। ਉਹ ਕੱਲਾ ਪੰਜਾਬ ਦਾ ਮੋਰਚਾ ਉਹਨਾਂ ਨੇ ਬਣਾ ਕੇ ਰੱਖਤਾ, ਸਿੱਖਾਂ ਦਾ ਮੋਰਚਾ ਇਹਨੂੰ ਨਾਂ ਦੇਤਾ ਤੇ ਇੱਥੇ ਸਾਨੂੰ ਰੋਕ ਲਿਆ ਗਿਆ।
ਕੋਈ ਨਵੀਂ ਰਣਨੀਤੀ ਬਣਾ ਰਹੇ ਹੋ? ਕੋਈ ਅੱਗੇ ਮੋਰਚਾ ਵੱਡਾ ਹੋ ਸਕਦਾ ਹੈ ਜਾਂ ਫਿਰ ਕੋਈ ਸਮਰਥਨ ਦਿੱਤਾ ਜਾ ਸਕਦਾ ਹੈ? ਕਿਸ ਤਰੀਕੇ ਦੀ ਰਣਨੀਤੀ ਹੁਣ ਤੁਸੀਂ ਅੱਗੇ ਬਣਾ ਰਹੇ ਹੋ?
ਕਮੇਟੀ ਨਾਲ ਹੁਣ ਅਸੀਂ ਮੀਟਿੰਗ ਕਰਕੇ ਆਏ ਹਾਂ ਵੀ ਤੁਸੀਂ ਇੱਕ ਸਾਂਝੀ ਮੀਟਿੰਗ ਆਪਾਂ ਕੋਈ ਸੱਦ ਲਈਏ ਚੰਡੀਗੜ੍ਹ ਸੱਦ ਹਾਂਜੀ, ਨਿੱਕੀਆਂ ਮੋਟੀਆਂ ਗੱਲਾਂ ਤਾਂ ਪਰਿਵਾਰ 'ਚ ਹੁੰਦੀਆਂ ਹੀ ਹੁੰਦੀਆਂ ਨੇ, ਉਹਨੂੰ ਭੁਲਾ ਕੇ ਆਪਾਂ ਅੱਗੇ ਇਹਨਾਂ ਦੀ ਸਿਹਤ ਲਈ ਜੁੜੀਏ।
ਜਿਹੜੇ ਮੋਰਚੇ ਤੇ ਬੈਠੇ ਆ।
ਤੇ ਸਰਕਾਰ ਨੂੰ ਵੀ ਅਸੀਂ ਬੇਨਤੀ ਵੀ ਕਰਦੇ ਹਾਂ, ਚੇਤਾਵਨੀ ਵੀ ਦਿੰਦੇ ਹਾਂ ਵੀ ਐਵੇਂ ਹਲਕੇ 'ਚ ਨਾ ਲੈ ਲੈਣ, ਜੇ ਕਿਸੇ ਸਾਡੇ ਲੀਡਰ ਨੂੰ ਹੋ ਗਿਆ ਨਾ ਤਾਂ ਇਹ ਦੇਸ਼ ਦੇ ਵਿੱਚ ਉਥਲ ਪੁਥਲ ਵੀ ਹੋ ਸਕਦੀ।
ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਵੱਡੇ ਆਗੂ ਸਾਡੇ ਨਾਲ ਨੇ। ਅੱਜ ਜਗਜੀਤ ਸਿੰਘ ਡੱਲੇਵਾਲ ਅਠਾਰ੍ਹਵੇਂ ਦਿਨ ਮਰਨ ਵਰਤ ਤੇ ਨੇ, ਉਹਨਾਂ ਦਾ ਹਾਲ ਚਾਲ ਜਾਣਨ ਪਹੁੰਚੇ ਸੀ ਵੱਖੋ ਵੱਖ ਜਥੇਬੰਦੀਆਂ ਦੇ ਆਗੂ ਤੇ ਹਰਿੰਦਰ ਸਿੰਘ ਲੱਖੋਵਾਲ ਵੀ ਪਹੁੰਚੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਲੱਖੋਵਾਲ ਸਾਹਿਬ, ਅਠਾਰਾਂ ਦਿਨਾਂ ਤੋਂ ਡੱਲੇਵਾਲ ਸਾਹਿਬ ਮਰਨ ਵਰਤ ਤੇ ਨੇ ਤੇ ਕਿਸਾਨ ਆਗੂ ਨੇ, ਤੁਸੀਂ ਵੀ ਕਿਸਾਨ ਜਥੇਬੰਦੀ ਦੇ ਆਗੂ ਹੋ, ਅੱਜ ਤੁਸੀਂ ਪਹੁੰਚੇ ਹੋ, ਤੁਹਾਨੂੰ ਲੱਗਦਾ ਨਹੀਂ ਕਿ ਲੇਟ ਹੋ ਗਏ?
ਕਈ ਵਾਰੀ ਕੋਈ ਮਜਬੂਰੀਆਂ ਹੁੰਦੀਆਂ ਨੇ, ਕੋਈ ਐਸਕੇਐਮ, ਕਿਉਂਕਿ ਜਿਹੜੀ ਸਾਡੀ ਐਸਕੇਐਮ ਆ ਉਹਦਾ ਹਿੱਸਾ ਨਹੀਂ ਸੀਗੇ ਅਸੀਂ, ਦੂਜੀ ਐਸਕੇਐਮ ਦਾ ਹਿੱਸਾ ਸੀ। ਉਹਦੇ 'ਚ ਪਹਿਲਾਂ ਅਸੀਂ ਕਮੇਟੀ ਵੀ ਬਣਾਈ ਗਈ, ਕੋਸ਼ਿਸ਼ਾਂ ਕੀਤੀਆਂ ਗਈਆਂ ਵੀ ਮੋਰਚਾ ਸਾਂਝਾ ਲੱਗ ਜਾਵੇ, ਉਹ ਮੋਰਚਾ ਸਾਂਝਾ ਨਹੀਂ ਬਣ ਸਕਿਆ। ਥੋੜ੍ਹੀ ਛੇਤੀ ਵੀ ਕੀਤੀ ਲੱਗਦੀ ਆ ਜਥੇਬੰਦੀਆਂ ਨੇ। ਚਲੋ ਅੱਜ ਦੇ ਟਾਈਮ ਅਸੀਂ ਇਹ ਨਹੀਂ ਕਹਾਂਗੇ, ਕਿਉਂਕਿ ਅਸੀਂ ਚਾਹੁੰਦੇ ਸੀ ਵੀ ਸਾਰੀਆਂ ਜਥੇਬੰਦੀਆਂ, ਸਾਰੀਆਂ ਦੇਸ਼ ਦੀਆਂ ਜਥੇਬੰਦੀਆਂ ਇਕੱਠਾ ਹੋ ਕੇ ਇੱਕੇ ਮੋਰਚਾ ਬਣ ਜਾਂਦਾ, ਕਿਉਂਕਿ ਜੇ ਸਾਰੀਆਂ ਦੇਸ਼ ਦੀਆਂ ਹੋਰ ਵੀ ਜਥੇਬੰਦੀਆਂ ਇਕੱਠੀਆਂ ਹੋ ਜਾਂਦੀਆਂ ਤਾਂ ਸਾਨੂੰ ਅੱਜ ਇੱਥੇ ਬੈਠਣਾ ਨਹੀਂ ਸੀ ਪੈਣਾ, ਹੋ ਸਕਦਾ ਅਸੀਂ ਦਿੱਲੀ ਦੀਆਂ ਬਰੂਹਾਂ ਤੇ ਪਹੁੰਚ ਜਾਂਦੇ। ਉਹ ਕੱਲਾ ਪੰਜਾਬ ਦਾ ਮੋਰਚਾ ਉਹਨਾਂ ਨੇ ਬਣਾ ਕੇ ਰੱਖਤਾ, ਸਿੱਖਾਂ ਦਾ ਮੋਰਚਾ ਇਹਨੂੰ ਨਾਂ ਦੇਤਾ ਤੇ ਇੱਥੇ ਸਾਨੂੰ ਰੋਕ ਲਿਆ ਗਿਆ। ਚਲੋ ਅੱਜ ਉਹਨਾਂ ਦੀ ਸਿਹਤ ਦਾ ਵਿਗੜਦੀ ਸੀ, ਸਾਨੂੰ ਤਾਂ ਸੀਗਾ ਵੀ ਸਰਕਾਰ ਅੱਜ ਕੱਲ੍ਹ 'ਚ ਉਹਨਾਂ ਨਾਲ ਗੱਲ ਕਰੂਗੀ, ਜਿਵੇਂ ਸਰਕਾਰ ਦੇ ਸੁਨੇਹੇ ਅਸੀਂ ਪਰਸੋਂ ਵੀ ਸੁਣਿਆ ਸੀਗਾ ਵੀ ਗੱਲਬਾਤ ਲਈ ਤਿਆਰ ਹਾਂ ਅਸੀਂ। ਇਹ ਸੀ ਵੀ ਚਲੋ ਸਾਨੂੰ ਵੀ ਪੁੱਛਦੇ ਵੀ ਤੁਸੀਂ ਗੱਲਬਾਤ, ਅਸੀਂ ਕਿਹਾ ਨਹੀਂ, ਉਹ ਅੰਦੋਲਨ 'ਚ ਬੈਠੇ, ਸਾਡੀਆਂ ਮੰਗਾਂ ਇੱਕ ਨੇ, ਤੁਸੀਂ ਉਹਨਾਂ ਨਾਲ ਗੱਲਬਾਤ ਕਰ ਲਓ, ਸਾਡੀਆਂ ਮੰਗਾਂ ਤੁਸੀਂ ਉਹੀ ਨੇ, ਉਸ ਮੰਗਾਂ ਮੰਨ ਲਓਗੇ ਅਸੀਂ ਸਹਿਮਤ ਹੋ ਜਾਵਾਂਗੇ, ਅਸੀਂ ਆਉਣ ਨੂੰ ਵੀ ਨਹੀਂ ਤਿਆਰ। ਪਰ ਸਰਕਾਰ ਸਾਨੂੰ ਲੱਗਦਾ ਵੀ ਜਾਣ ਬੁੱਝ ਕੇ ਨਹੀਂ ਕੁਛ ਕਰ ਰਹੀ ਤੇ ਪੰਜਾਬ ਸਰਕਾਰ ਵੀ ਰੋਲ ਆਪਦਾ ਪੂਰਾ ਨਹੀਂ ਨਿਭਾ ਰਹੀ, ਕਿਉਂਕਿ ਪੰਜਾਬ ਸਰਕਾਰ ਨੂੰ ਸਾਲਸੀ ਬਣਨਾ ਚਾਹੀਦਾ ਜੀ, ਪੰਜਾਬ ਦੀ ਹੱਦ ਹੱਦ ਦੇ ਵਿੱਚ ਬੈਠੇ ਆ, ਪੰਜਾਬ ਨੂੰ ਸਾਲਸੀ ਬਣ ਕੇ ਸੈਂਟਰ ਨਾਲ ਗੱਲ ਕਰਕੇ ਜਿਵੇਂ ਅੱਗੇ ਗੱਲ ਕਰਾਈ ਆ ਤਾਂ ਮਸਲੇ ਦਾ ਹੱਲ ਕਰਾਉਣਾ ਚਾਹੀਦਾ ਸੀ।
ਹੂੰ ਤੁਸੀਂ ਅੱਜ ਪਹੁੰਚੇ ਹੋ, ਬਾਕੀ ਦੇ ਕਿਸਾਨ ਆਗੂ ਵੀ ਪਹੁੰਚੇ ਆ, ਐਸਕੇਐਮ ਦੇ ਵੱਡੇ ਲੀਡਰ ਪਹੁੰਚੇ ਆ, ਕੋਈ ਨਵੀਂ ਰਣਨੀਤੀ ਬਣਾ ਰਹੇ ਹੋ? ਕੋਈ ਅੱਗੇ ਮੋਰਚਾ ਵੱਡਾ ਹੋ ਸਕਦਾ ਹੈ ਜਾਂ ਫਿਰ ਕੋਈ ਸਮਰਥਨ ਦਿੱਤਾ ਜਾ ਸਕਦਾ ਹੈ? ਕਿਸ ਤਰੀਕੇ ਦੀ ਰਣਨੀਤੀ ਹੁਣ ਤੁਸੀਂ ਅੱਗੇ ਬਣਾ ਰਹੇ ਹੋ?
ਕਿਉਂਕਿ ਅਸੀਂ ਇਹ ਜੇ ਅੱਠ ਦਸ ਲੀਡਰ ਆਏ ਆ ਐਸਕੇਐਮ ਦੇ, ਪੱਚੀ ਸਤਾਈ ਲੀਡਰ ਨੇ ਜਿਹੜੇ ਮੇਨ ਨੇ ਸਾਡੀ ਐਸਕੇਐਮ ਦੇ ਵਿੱਚ। ਕੱਲ੍ਹ ਕੁਛ ਤਿੰਨ ਚਾਰ ਲੀਡਰ ਕੱਲ੍ਹ ਆ ਕੇ ਚਲੇ ਗਏ ਨੇ, ਬਾਕੀ ਲੀਡਰਾਂ ਨਾਲ ਅਸੀਂ ਤਾਂ ਜਾਬਤਾ ਰਾਬਤਾ ਕਰ ਰਹੇ ਹਾਂ ਤੇ ਇਹਨਾਂ ਨੂੰ ਵੀ ਕਮੇਟੀ ਨਾਲ ਹੁਣ ਅਸੀਂ ਮੀਟਿੰਗ ਕਰਕੇ ਆਏ ਹਾਂ ਵੀ ਤੁਸੀਂ ਇੱਕ ਸਾਂਝੀ ਮੀਟਿੰਗ ਆਪਾਂ ਕੋਈ ਸੱਦ ਲਈਏ ਚੰਡੀਗੜ੍ਹ ਸੱਦ ਹਾਂਜੀ, ਵੀ ਇੱਕ ਸਾਂਝੀ ਮੀਟਿੰਗ ਬੁਲਾ ਕੇ ਇੱਕ ਸਾਂਝਾ ਪਲੇਟਫਾਰਮ, ਇੱਕ ਕੋਈ ਪ੍ਰੋਗਰਾਮ ਆਪਾਂ ਸਾਂਝਾ ਉਹ ਕਰ ਲਈਏ, ਉਹਦੀ ਅਸੀਂ ਕੋਸ਼ਿਸ਼ ਦੇ ਵਿੱਚ।
ਜਿਹੜੇ ਮੋਰਚੇ ਤੇ ਬੈਠੇ ਆ। ਹਾਂ, ਪੱਕੀ ਹੁੰਗਾਰਾ ਆਇਆ?
ਹਾਂ, ਇਹ ਤਾਂ ਹਾਂ ਪੱਖੀ ਨੇ, ਬਾਕੀ ਸਾਡੇ ਲੀਡਰਾਂ ਨਾਲ ਵੀ ਕੁਝ ਗੱਲ ਕਰਨੀ ਪਊਗੀ। ਤੇ ਹੁਣ ਤਾਂ ਇਹੀ ਆ ਵੀ ਸਾਰਾ ਕੁਝ ਭੁਲਾ ਕੇ, ਨਿੱਕੀਆਂ ਮੋਟੀਆਂ ਗੱਲਾਂ ਦਾ ਪਰਿਵਾਰ 'ਚ ਹੁੰਦੀਆਂ ਹੀ ਹੁੰਦੀਆਂ ਨੇ, ਉਹਨੂੰ ਭੁਲਾ ਕੇ ਆਪਾਂ ਅੱਗੇ ਇਹਨਾਂ ਦੀ ਸਿਹਤ ਲਈ ਜੁੜੀਏ। ਤੇ ਸਰਕਾਰ ਨੂੰ ਵੀ ਅਸੀਂ ਬੇਨਤੀ ਵੀ ਕਰਦੇ ਹਾਂ, ਚੇਤਾਵਨੀ ਵੀ ਦਿੰਦੇ ਹਾਂ ਵੀ ਐਵੇਂ ਹਲਕੇ 'ਚ ਨਾ ਲੈ ਲੈਣ, ਜੇ ਕਿਸੇ ਸਾਡੇ ਲੀਡਰ ਨੂੰ ਹੋ ਗਿਆ ਨਾ ਤਾਂ ਇਹ ਦੇਸ਼ ਦੇ ਵਿੱਚ ਉਥਲ ਪੁਥਲ ਵੀ ਹੋ ਸਕਦੀ ਹੈ।
ਜਿੱਥੇ ਕੇਂਦਰ ਦੇ ਵਿੱਚ ਮੋਦੀ ਸਰਕਾਰ ਦੁਬਾਰੇ ਬਣ ਗਈ, ਪਹਿਲਾਂ ਤਾਂ ਬਹੁਮਤ ਦੇ ਨਾਲ ਬਣੀ ਸੀ ਪਰ ਇਸ ਵਾਰੀ ਸਹਾਰੇ ਦੇ ਨਾਲ ਬਣੀ ਹੈ, ਤੁਹਾਨੂੰ ਲੱਗਦਾ ਕਿ ਪ੍ਰੈਸ਼ਰ ਇਸ ਵਾਰ ਵੱਧ ਪਾਇਆ ਜਾ ਸਕਦਾ ਕੇਂਦਰ ਤੇ?
ਪ੍ਰੈਸ਼ਰ ਤਾਂ ਹੈ, ਪਰ ਇਹ ਸਰਕਾਰਾਂ ਬੜੀਆਂ ਤੇਜ਼ ਹੁੰਦੀਆਂ ਨੇ। ਜਿਵੇਂ ਹਰਿਆਣੇ 'ਚ ਕੋਈ ਕਹਿੰਦਾ ਹੀ ਨਹੀਂ ਸੀ ਬਣ ਜੂ, ਇਹ ਸਾਨੂੰ ਪਾੜ ਰਹੇ ਆ, ਸਾਡੀਆਂ ਜਥੇਬੰਦੀਆਂ ਨੂੰ ਪਾੜ ਰਹੇ ਆ, ਵੱਖ ਜਥੇਬੰਦੀਆਂ ਬਣਾ ਰਹੇ ਨੇ। ਹਰਿਆਣੇ ਦੇ ਵਿੱਚ ਜਾਟਾਂ ਦਾ, ਗੁੱਜਰਾਂ ਦਾ ਅੱਡ ਇਹਨਾਂ ਨੇ ਵਖਰੇਵਾਂ ਖੜਾ ਕਰਤਾ। ਇਸ ਤਰ੍ਹਾਂ ਪੰਜਾਬ ਦੇ ਵਿੱਚ ਅੱਡ ਵਖਰੇਵਾਂ ਖੜਾ ਕਰਨਗੇ। ਇਹ ਅੱਡ ਅੱਡ ਵਖਰੇਵੇਂ ਖੜੇ ਕਰਕੇ ਹੀ ਸਾਨੂੰ ਪਾੜ ਕੇ ਕੰਮ ਕਰ ਰਹੀ ਹੈ ਸਰਕਾਰ ਤੇ ਆਪਦੀ ਸਰਕਾਰ ਜਿਹੜੀ ਹੈ ਬਣਾ ਰਹੀ ਹੈ।
ਕਿਸਾਨ ਲੀਡਰਾਂ ਨੂੰ ਸਮਝ ਨਹੀਂ ਆਈ ਕਿ ਕਿਵੇਂ ਪਾੜਿਆ ਜਾ ਰਿਹਾ? ਪਹਿਲਾਂ ਜਿਵੇਂ ਚੋਣਾਂ ਦੇ ਵਿੱਚ ਅੱਧੇ ਖੜ ਗਏ, ਅੱਧੇ ਗੈਰ ਰਾਜਨੀਤਿਕ ਹੋ ਗਏ, ਇਹ ਵੀ ਇੱਕ ਤਰੀਕੇ ਨਾਲ ਕੋਸ਼ਿਸ਼ ਹੀ ਪਾੜਨ ਦੀ।
ਹਾਂ, ਚੋਣਾਂ ਦੇ ਵਿੱਚ ਨਹੀਂ ਸੀ ਜਾਣਾ ਚਾਹੀਦਾ, ਵੱਡੀ ਗਲਤੀ ਸੀ ਸਾਡੇ ਕਿਸਾਨ ਲੀਡਰਾਂ ਦੀ। ਚਲੋ ਅਸੀਂ ਜਿਹੜੇ ਪੰਜਾਬ ਦੇ ਵਿੱਚ ਵੀ ਚੋਣਾਂ ਵਾਲੇ ਲੀਡਰ ਲਏ ਆ, ਉਹਨਾਂ ਤੋਂ ਅਸੀਂ ਲਿਖਾ ਕੇ ਲਿਆ ਵੀ ਅੱਗੇ ਤੋਂ ਅਸੀਂ ਚੋਣ ਨਹੀਂ ਲੜਾਂਗੇ। ਸਾਡੇ ਵਿਧਾਨ ਮੁਤਾਬਕ ਜੋ ਐਸਕੇਐਮ ਦਾ ਸੀ ਵਿਧਾਨ ਪਹਿਲਾਂ ਨਹੀਂ ਸੀ, ਉਹ ਬਣਾਇਆ ਸੀ। ਜਿਹਨੇ ਚੋਣ ਲੜਨੀ ਉਹ ਐਸਕੇਐਮ ਛੱਡ ਕੇ ਚਲੇ ਜਾਵੇ, ਆਪਦੀ ਪਾਰਟੀ ਛੱਡ ਦੇਵੇ, ਉਹਦਾ ਕੋਈ ਹੋਰ ਲੀਡਰ ਆ ਸਕਦਾ, ਪਰ ਉਹਨੂੰ ਅਸੀਂ ਪਹਿਲਾਂ ਹੀ ਉਹਨੂੰ ਛੱਡਣੀ ਪਊ ਪਾਰਟੀ, ਐਸਕੇਐਮ ਛੱਡਣਾ ਪਊ, ਫਿਰ ਉਹ ਚੋਣ ਆਪਦੀ ਲੜ ਲਵੇ ਇਕੱਲੇ ਤੌਰ ਤੇ। ਨਹੀਂ ਅਸੀਂ ਉਹਨੂੰ ਵਿੱਚ ਨਹੀਂ ਲਵਾਂਗੇ। ਇਸ ਤਾਂ ਅਸੀਂ ਵਿਧਾਨ ਬਣਾ ਲਿਆ। ਉਹਨਾਂ ਨੇ ਇੱਕ ਵੱਡਾ ਨੁਕਸਾਨ ਕੀਤਾ ਸਾਡਾ।
ਹੁਣ ਜਿਹੜੇ ਲੀਡਰਾਂ ਦੀ ਤੁਸੀਂ ਗੱਲ ਕਰੀਏ ਚੋਣਾਂ ਲੜੀਆਂ ਸੀ, ਉਹ ਵਾਪਸ ਆ ਰਹੇ ਆ, ਮੰਨਣ ਮੰਨ ਰਹੇ ਆ, ਤਿਆਰ ਨੇ ਹੁਣ?
ਨਹੀਂ, ਪੰਜਾਬ ਵਿੱਚ ਤਾਂ ਜਿਹੜੇ ਸੀਗੇ ਉਹ ਤਾਂ ਆ ਗਏ ਨੇ ਵਾਪਸ। ਰਾਜੇਵਾਲ ਹੁਣੀ ਜਿਹੜੇ ਆ ਗਏ ਆ, ਚਾਰ ਪੰਜ ਜਥੇਬੰਦੀਆਂ ਜਿਨ੍ਹਾਂ ਨੇ ਚੋਣ ਲੜੀ ਸੀ, ਕੁਛ ਉਹ ਪਹਿਲਾਂ ਆ ਗਏ ਸੀਗੇ, ਉਹਨਾਂ ਨੇ ਸਾਨੂੰ ਲਿਖ ਕੇ ਦੇ ਦਿੱਤਾ ਵੀ ਅਸੀਂ ਅਸੀਂ ਵਾਪਸ ਤੋਂ ਨਹੀਂ ਲੜਾਂਗੇ।
ਤੋਬਾ ਕਰ ਗਏ ਹੁਣ ਸਿਆਸਤ
ਤੇ ਇਸ ਤਰ੍ਹਾਂ ਚੜੂਨੀ ਸਾਹਿਬ ਨੇ ਵੀ ਸਵਾਦ ਦੇਖ ਲਿਆ ਹਰਿਆਣੇ 'ਚ, ਉਹ ਵੀ ਆ ਜਾਣਗੇ।
ਮਤਲਬ ਹੁਣ ਕਦੋਂ ਮੀਟਿੰਗ ਹੋ ਰਹੀ ਹੈ ਤੁਹਾਡੀ ਤੇ ਕਦੋਂ ਅਗਲਾ ਪਲਾਨ ਜਿਹੜਾ ਐਕਸ਼ਨ ਦਾ ਤੁਸੀਂ ਨਵਾਂ ਦੇ ਰਹੇ ਹੋ?
ਅੱਜ ਹੁਣੇ ਕਮੇਟੀ ਨੂੰ ਕਹਿ ਕੇ ਆਏ ਆ, ਇਹ ਸਾਨੂੰ ਦੱਸਣਗੇ ਵੀ ਕਦੋਂ ਹਾਂ, ਹੁਣੇ ਤੈਅ ਕਰ ਲਾਂਗੇ, ਜੇ ਕੱਲ੍ਹ ਦੀ ਹੋ ਜਾਵੇ ਕੋਸ਼ਿਸ਼ ਤਾਂ ਕੱਲ੍ਹ ਹੋ ਜਾਵੇ ਜਾਂ ਪਰਸੋਂ ਹੋ ਜਾਵੇ, ਮੀਟਿੰਗ ਕੁਛ ਨਾ ਕੁਛ ਕਰਾਂਗੇ।
ਤਰੀਕ ਤੈਅ ਹੋਣੀ ਆ। ਮਤਲਬ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਸਾਰਾ ਕੁਝ ਹੂੰ ਤੇ ਅੱਗੇ ਦਾ ਹੁਣ ਤੁਸੀਂ ਕਿਵੇਂ ਦੇਖਦੇ ਹੋ, ਕਿਉਂਕਿ ਡੱਲੇਵਾਲ ਸਾਹਿਬ ਦਾ ਜਿਵੇਂ ਦਾ ਹਾਲ ਹੈ ਅੱਜ ਤੁਸੀਂ ਦੇਖਿਆ ਹੀ ਹੈ, ਤੁਸੀਂ ਮਿਲ ਕੇ ਆਏ ਹੋ, ਬਹੁਤ ਨਾਜ਼ੁਕ ਹਾਲ ਦੇ ਵਿੱਚ ਨੇ। ਤੁਹਾਨੂੰ ਲੱਗਦਾ ਨਹੀਂ ਕਿ ਜਿੰਨਾ ਜਲਦੀ ਹੋ ਸਕੇ ਉਹਨਾਂ ਇਹ ਸਾਰਾ ਕੁਝ ਹੋਣਾ ਚਾਹੀਦਾ? ਡੱਲੇਵਾਲ ਸਾਹਿਬ ਦੀ ਸਿਹਤ ਵੀ ਬਹੁਤ ਨਾਜ਼ੁਕ ਹਾਲਤ ਦੇ ਵਿੱਚ ਹੈ।
ਨਹੀਂ, ਉਹ ਤਾਂ ਅਸੀਂ ਸਰਕਾਰ ਨੂੰ ਹੀ ਕਹਿੰਦੇ ਹਾਂ, ਸਰਕਾਰ ਨਾਲ ਹੀ ਗੱਲ ਬਣਨੀ ਆ। ਸਰਕਾਰ ਅੱਗੇ ਆਵੇ ਉਹਨਾਂ ਨੂੰ ਬਚਾਉਣ ਲਈ ਜੀ, ਜਿਵੇਂ ਅੱਜ ਕੋਰਟ ਨੇ ਵੀ ਕਿਹਾ ਤੇ ਹਾਂ, ਡਾਕਟਰਾਂ ਦੀ ਟੀਮ, ਸਰਕਾਰ ਕੋਈ ਗੱਲਬਾਤ ਤਾਂ ਕਰੇ ਨਾ।
ਡਾਕਟਰਾਂ ਦੀ ਟੀਮ।
ਅਸੀਂ ਤਾਂ ਸਮਾਂ ਸਥਾਨ ਸਾਨੂੰ ਸਰਕਾਰ ਦੱਸੇ, ਅਸੀਂ ਤਾਂ ਜਾਣ ਲਈ ਤਿਆਰ ਹਾਂ। ਪਰ ਇਹੋ ਜਿਹੀ ਮਾੜੀ ਸਰਕਾਰ ਦੇਖੀ ਨਹੀਂ ਕਦੇ ਵੀ ਜਿਹੜੀ ਉਹ ਗੱਲਬਾਤ ਹੀ ਨਹੀਂ ਕਰਦੀ। ਦਸ ਮਹੀਨਿਆਂ ਦਾ ਅੰਦੋਲਨ ਚੱਲਦਾ ਇਹਨਾਂ ਦਾ, ਗੱਲਬਾਤ ਹੀ ਨਹੀਂ ਕਰ ਰਹੀ। ਬੰਦਾ ਅਠਾਰਾਂ ਦਿਨ ਦਾ ਮਰਨ ਤੇ ਬੈਠਾ, ਕੋਈ ਗੱਲਬਾਤ ਹੀ ਨਹੀਂ ਕਰ ਰਹੀ।
ਸ਼ਾਇਦ ਸਰਕਾਰ ਨੂੰ ਵੀ ਇਹੀ ਸੀ ਕਿ ਦੋ ਤਿੰਨ ਜਿਹੜੇ ਫੋਰਮ ਨੇ ਉਹਨਾਂ ਤੋਂ ਬਿਨਾਂ ਬਾਕੀ ਜਿਹੜੀਆਂ ਜਥੇਬੰਦੀਆਂ ਸੀ, ਬੱਤੀ ਸੀ ਪਹਿਲਾਂ ਤੁਸੀਂ ਪੰਜਾਬ ਦੀਆਂ ਜਾਂ ਬਾਕੀ ਦੇਸ਼ ਦੀਆਂ, ਉਹਨਾਂ ਵਿੱਚੋਂ ਸਿਰਫ ਪੰਜ ਸੱਤ ਜਥੇਬੰਦੀਆਂ ਇੱਥੇ ਮੋਰਚੇ ਤੇ ਸੀ। ਤੁਹਾਨੂੰ ਲੱਗਦਾ ਕਿ ਇਹ ਕਾਰਨ ਵੀ ਹੈਗਾ?
ਇਹ ਵੀ ਇੱਕ ਵੱਡਾ ਕਾਰਨ ਸੀ ਵੀ ਸਾਰੀਆਂ ਜਥੇਬੰਦੀਆਂ ਨਹੀਂ ਹੈਗੀਆਂ, ਵੀ ਲੋਕ ਵੀ ਨਹੀਂ ਸੀ। ਪਿਛਲੇ ਦਿਨਾਂ 'ਚ ਲੋਕ ਵੀ ਇੱਥੇ ਬੜੇ ਘੱਟ ਗਏ ਸੀ, ਮੋਰਚਿਆਂ ਦੇ ਵਿੱਚ ਬਹੁਤ ਥੋੜ੍ਹੇ ਲੋਕ ਸੀਗੇ, ਉਹਨਾਂ ਨੂੰ ਲੱਗਦਾ ਸੀ ਮੋਰਚੇ ਖਤਮ ਹੋ ਚੱਲੇ ਨੇ, ਤੇ ਉਹ ਤਾਂ ਆਹ ਜਿਹੜਾ ਹੋ ਗਿਆ। ਤੇ ਅੱਜ ਤੁਸੀਂ ਦੇਖ ਲਓ ਵੀ ਕਿਵੇਂ ਲੋਕ ਆ ਰਹੇ ਨੇ, ਦੁਬਾਰਾ ਲੋਕਾਂ 'ਚ ਰੋਹਬ ਜਾਗ ਗਿਆ ਤੇ ਦੁਬਾਰਾ ਲੋਕ ਇਹ ਮੋਰਚਾ ਜਿਹੜਾ ਬਣ ਗਿਆ, ਉਹਦੇ ਕਰਕੇ ਹੁਣ ਸਰਕਾਰ ਨੂੰ ਵੀ ਦੇਖ ਲੈਣਾ ਚਾਹੀਦਾ ਵੀ ਇਸ ਤਰ੍ਹਾਂ ਦੀਆਂ ਨਹੀਂ ਕਰਨੀਆਂ ਚਾਹੀਦੀਆਂ, ਗੱਲਬਾਤ ਮੰਨ ਲੈਣੀ ਚਾਹੀਦੀ ਆ। ਅਸੀਂ ਦੇਸ਼ ਦੇ ਸ਼ਹਿਰੀ ਹਾਂ, ਅਸੀਂ ਇੱਥੇ ਦੇ ਵੋਟਰ ਹਾਂ, ਇੱਥੇ ਦਾ ਹੀ ਅਸੀਂ ਅਨਾਜ ਪੈਦਾ ਕਰਦੇ ਹਾਂ, ਸਾਨੂੰ ਫੌਰੀ ਤੌਰ ਤੇ ਮੰਗਾਂ ਮੰਨ ਲੈਣੀਆਂ ਚਾਹੀਦੀਆਂ।
ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਹਰਿੰਦਰ ਸਿੰਘ ਲੱਖੋਵਾਲ, ਜਿਨ੍ਹਾਂ ਦਾ ਕਹਿਣਾ ਹੈ ਕਿ ਸਾਰੇ ਕਿਸਾਨ ਆਗੂਆਂ ਨੂੰ ਤੇ ਜਥੇਬੰਦੀਆਂ ਨੂੰ ਦੁਬਾਰਾ ਇੱਕ ਹੋ ਕੇ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹਣ ਦੀ ਲੋੜ ਹੈ ਅਤੇ ਇਸ ਦੇ ਲਈ ਉਹਨਾਂ ਦੇ ਵੱਲੋਂ ਗੱਲਬਾਤ ਵੀ ਕੀਤੀ ਜਾ ਰਹੀ ਹੈ ਤੇ ਮੀਟਿੰਗ ਕਰਕੇ ਅਗਲੇ ਪਲਾਨ ਦਾ ਜਿਹੜਾ ਐਕਸ਼ਨ ਹੈ ਉਹ ਦੱਸ ਦਿੱਤਾ ਜਾਵੇਗਾ। ਬਾਕੀ ਅਪਡੇਟਸ ਦੇਖਣ ਲਈ ਜੁੜੇ ਰਹੋ Punjabi News Corner ਦੇ ਨਾਲ।